ਗੁਰਾਇਆ ਦੇ ਨਵਾਂਪਿੰਡ ਨਾਇਚਾ ਦੀ 14 ਮਰਲੇ ਦੀ ਕੋਠੀ ਦਾ ਚੱਲ ਰਹੇ ਵਿਵਾਦ 'ਚ ਇੱਕ ਵਾਰ ਮੁੜ ਤੋਂ USA ਤੋਂ ਆਈ ਬੀਬੀ ਬਲਬੀਰ ਕੌਰ ਤੇ ਅਤਿੰਦਰਪਾਲ ਸਿੰਘ ਨੇ ਜੇਲ੍ਹ 'ਚ ਬੰਦ ਗੁਰਪ੍ਰੀਤ ਸਿੰਘ ਦੀ ਪਤਨੀ ਰਾਜਵਿੰਦਰ ਕੌਰ ਵੱਲੋਂ ਕੀਤੀ ਪ੍ਰੈਸ ਕਾਨਫਰੰਸ ਦਾ ਜਵਾਬ ਦਿੱਤਾ ਹੈ ਤੇ ਕੁਝ CCTV video ਜਾਰੀ ਕੀਤੀਆਂ ਹਨ ਤੇ ਕਿਹਾ ਹੈ ਕਿ ਜੇਕਰ ਉਹਨਾਂ ਦੇ ਪਰਿਵਾਰ ਨੂੰ ਕੋਈ ਨੁਕਸਾਨ ਹੁੰਦਾ ਹੈ ਤਾਂ ਉਸ ਦਾ ਜ਼ਿੰਮੇਵਾਰ ਗੁਰਪ੍ਰੀਤ ਸਿੰਘ, ਕਮਲ ਧਾਲੀਵਾਲ ਤੇ ਉਹਨਾਂ ਦੇ ਸਾਥੀ ਜ਼ਿੰਮੇਵਾਰ ਹੋਣਗੇ। ਅਤਿੰਦਰਪਾਲ ਸਿੰਘ ਨੇ ਕਿਹਾ ਕਿ ਗੁਰਪ੍ਰੀਤ ਸਿੰਘ ਦੇ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੇ ਬਲਬੀਰ ਕੌਰ ਨੂੰ ਨਗਦ ਰਾਸ਼ੀ ਕੋਠੀ ਦੀ ਦਿੱਤੀ ਸੀ, ਜਦਕਿ ਗੁਰਪ੍ਰੀਤ ਵੱਲੋਂ ਕੁਝ ਹੋਰ ਕਿਹਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਹ ਕਹਿ ਰਹੇ ਹਨ ਕਿ 3 ਦਿਨ ਇਹ ਪਰਿਵਾਰ ਨਾਲ ਕੋਠੀ 'ਚ ਰਹਿ ਕੇ ਗਏ ਹਨ, ਜਿਸ ਦਾ ਕੋਈ ਸਬੂਤ ਇਹ ਪੇਸ਼ ਕਰਨ। ਅਤਿੰਦਰ ਨੇ ਕਿਹਾ ਕਿ ਗੁਰਪ੍ਰੀਤ ਸਿੰਘ ਨਕਲੀ ਬਿਜਲੀ ਵਾਲਾ ਬਣ ਕੇ ਆਇਆ ਸੀ ਜੋ ਉਸ ਨੂੰ ਮਿਲਿਆ ਸੀ, ਜਿਸ ਦੀ ਵੀਡੀਓ ਸਬੂਤ ਵਜੋਂ ਉਹਨਾਂ ਦੇ ਕੋਲ ਹੈ। ਉਸਨੇ ਕਿਹਾ ਕਿ ਕਮਲ ਧਾਲੀਵਾਲ ਵੱਲੋਂ ਆਪਣੀ ਵਿਦੇਸ਼ ਰਹਿੰਦੀ ਭੈਣ ਨੂੰ ਵੀ ਗਲਤ ਮੈਸੇਜ ਕੀਤੇ ਗਏ ਹਨ ਤੇ ਆਪਣੀ ਮਾਤਾ ਬਲਬੀਰ ਕੌਰ ਨੂੰ ਵੀ ਧਮਕੀਆਂ ਦਿੱਤੀਆਂ ਹਨ। ਬਲਬੀਰ ਕੌਰ ਵੱਲੋਂ USA 'ਚ ਵੀ ਸ਼ਿਕਾਇਤ 2023 ਦੀ ਕੀਤੀ ਗਈ ਹੈ। ਹੋਰ ਕੀ ਕੁਝ ਕਿਹਾ, ਤੁਸੀਂ ਸੁਣੋ। ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ।
ਮੇਰਾ ਨਾਮ ਹੈਗਾ ਅਤਿੰਦਰਪਾਲ ਸਿੰਘ, ਪਿੰਡ ਨਵਾਂ ਪਿੰਡ ਨੈਚਾ ਮੈਂ ਰਹਿ ਰਿਹਾ ਵਾਂ ਪਿਛਲੇ 2 ਸਾਲ ਤੋਂ। ਸਾਡਾ ਇਹ ਮੈਂ ਸੋਸ਼ਲ ਮੀਡੀਆ ਤੇ ਦੇਖਿਆ ਸੀਗਾ, ਰਾਜਵਿੰਦਰ ਕੌਰ ਦੀ ਵੀਡੀਓ ਦੇਖੀ ਸੀਗੀ, ਉਹਨੇ ਪਾਈ ਹੋਈ ਆ ਵੀ ਸਾਡੇ ਖਿਲਾਫ ਇਹ ਚੀਜ਼। ਮੈਂ ਉਹਦਾ ਤੱਥ ਰੱਖਣ ਵਾਸਤੇ ਆਇਆ ਵਾਂ ਤੇ ਜਿਹੜਾ ਉਹ ਕੁਝ ਪਾ ਰਹੇ ਆ, ਉਹਨਾਂ ਦਾ ਟੋਟਲੀ ਸਾਰਾ ਕੁਝ ਰੋਂਗ ਆ। ਜਿਹੜਾ ਉਹਨਾਂ ਨੇ ਕਹਿ ਰਹੇ ਆ ਵੀ ਮਾਤਾ ਜੀ ਨੂੰ 26 ਲੱਖ ਰੁਪਈਆ ਦਿੱਤਾ, 60,000, 26 ਲੱਖ 60,000 ਰੁਪਈਆ, ਟੋਟਲੀ ਵਿੱਚ ਕਹਿ ਰਹੇ ਆ ਵੀ ਅਸੀਂ 3 ਦਿਨ ਇੱਥੇ ਰਹਿ ਕੇ ਗਏ ਆ ਐਂਡ then ਉਹ ਸਾਰਾ ਕੁਝ ਗੱਲਾਂ ਗਲਤ ਆ। ਤੇ ਉਹਦਾ ਅਸਲੀਅਤ ਮੈਂ ਦੱਸਦਾ, ਉਹਦੇ ਹਸਬੈਂਡ ਨੇ, ਗੁਰਪ੍ਰੀਤ ਸਿੰਘ ਨੇ ਮੇਰੇ ਤੇ ਆਲਰੇਡੀ ਕੰਪਲੇਂਟ ਵੀ ਕੀਤੀ ਹੋਈ ਆ ਥਾਣੇ ਦੇ ਵਿੱਚ ਮੇਰੇ ਖਿਲਾਫ ਵੀ ਇਹ ਕਬਜ਼ਾ ਕਰਕੇ ਬੈਠਾ ਵਾ। ਉਹ ਵੀ ਥਾਣੇ ਦੇ ਵਿੱਚੋਂ ਕੰਪਲੇਂਟ ਕਢਾ ਕੇ ਦੇਖ ਸਕਦੇ ਹੋ। ਤੇ ਇੱਕ ਗੁਰਪ੍ਰੀਤ ਸਿੰਘ ਨੇ ਆਲਰੇਡੀ ਮੇਰੇ ਤੇ ਬਾਈ ਕੋਰਟ ਕੇਸ ਵੀ ਕੀਤਾ ਹੋਇਆ ਵਾ। ਤੇ ਹੁਣ ਇੱਕ ਟੋਟਲੀ ਉਹਦੀ ਵਾਈਫ ਇੱਕ ਟੋਟਲੀ ਡਿਫਰੈਂਟ ਸਟੋਰੀ ਦੱਸ ਰਹੀ ਆ ਜੀ, ਅਸੀਂ 3 ਦਿਨ ਰਹਿ ਕੇ ਆਏ ਆ, ਇਹ ਕਰਕੇ ਆਏ ਆ। ਤੇ ਉਹਦਾ ਜਿਹੜਾ ਹਸਬੈਂਡ ਆ ਗੁਰਪ੍ਰੀਤ ਸਿੰਘ ਆ, ਉਹ ਮੇਰੇ ਘਰ ਦੇ ਵਿੱਚ ਆਇਆ ਨਕਲੀ ਜਾਅਲੀ ਬਿਜਲੀ ਵਾਲਾ ਬਣ ਕੇ। ਉਹਦੀ ਵਿਦ ਵੀਡੀਓ ਮੇਰੇ ਕੋਲੇ ਆ, ਫੋਟੋਗ੍ਰਾਫਸ ਆ, ਉਹਦੀ ਵਿਦ ਆਵਾਜ਼ ਵੀ ਨਾਲ ਆ। ਪਹਿਲਾਂ ਬਣ ਕੇ ਆਇਆ ਜਾਅਲੀ ਬਿਜਲੀ ਵਾਲਾ, ਉਹਦਾ ਸਾਰਾ ਪ੍ਰੂਫ ਮੈਂ ਤੁਹਾਨੂੰ ਦੇ ਦਿੰਨਾ। ਫਿਰ ਮੁੜ ਕੇ ਉਹਨੇ ਦਰਖਾਸਤ ਦਿੱਤੀ ਮੇਰੀ ਥਾਣੇ ਦੇ ਵਿੱਚ। ਥਾਣੇ ਦੇ ਵਿੱਚ ਬਹਿ ਕੇ ਸਾਡੀ ਸੁਣਵਾਈ ਹੋਈ ਆ। SHO ਸਾਹਿਬ ਨੇ ਪ੍ਰੋਪਰ ਦੋਨਾਂ ਧਿਰਾਂ ਦਾ ਸਾਡਾ ਬਹਿ ਕੇ ਸੁਣਿਆ ਵਾ। ਉਹ ਕਹਿੰਦਾ ਵੀ ਮੇਰੀ ਰਜਿਸਟਰੀ ਆ, ਸਾਡੇ ਕੋਲ ਸਟੇ ਆਰਡਰ ਆ, ਅਸੀਂ ਲੈ ਕੇ ਗਏ ਆ। SHO ਸਾਹਿਬ ਨੇ ਦੋਨਾਂ ਦੇ ਪੱਖ ਸੁਣਦੇ ਹੋਏ ਸਾਨੂੰ ਦੋਨਾਂ ਨੂੰ ਹਦਾਇਤਾਂ ਕੀਤੀਆਂ ਵੀ ਤੁਸੀਂ ਬਾਈ ਕੋਰਟ ਦੇ ਵਿੱਚ ਜਾ ਕੇ ਤੁਸੀਂ ਆਪਣਾ ਕੇਸ ਪੱਖ ਰੱਖੋ, ਵੀ ਇਹਦੇ 'ਚ ਲੜਾਈ ਝਗੜਾ ਨਹੀਂ ਕਰਨਾ ਹੈਗਾ। ਉਸ ਦਿਨ ਤੋਂ ਅਸੀਂ ਆ ਗਏ। ਇਹਨੇ ਉਸ ਦਿਨ ਤੋਂ ਬਾਅਦ ਮੇਰੇ ਘਰ ਦੇ ਉੱਤੇ ਅਟੈਕ ਕੀਤਾ। ਨਾਲ ਸਤਨਾਮ ਸਿੰਘ ਸੀਗਾ, ਮੈਂ ਘਰੇ ਨਹੀਂ ਸੀਗਾ, ਮੈਂ ਉਦਣ ਵੀ ਕਚਹਿਰੀ ਦੇ ਵਿੱਚ ਸੀਗਾ। ਮੇਰੇ ਕੈਮਰਿਆਂ ਦੇ ਵਿੱਚ ਇਹ ਆਏ, ਅਸੀਂ ਪੁਲਿਸ ਨੂੰ ਨਾਲ ਲੈ ਕੇ ਉਸ ਟਾਈਮ ਗਏ ਆ। ਐਸਐਚਓ ਸਾਹਿਬ ਨੇ ਪੁਲਿਸ ਪਾਰਟੀ ਭੇਜੀ ਆ ਤੇ ਇਹਦੇ ਨਾਲ ਹਥਿਆਰਬੰਦ ਬੰਦੇ ਸੀਗੇ ਜਿਹੜੇ ਮੌਕੇ ਤੋਂ ਭੱਜੇ ਆ। ਸਤਨਾਮ ਸਿੰਘ ਤੇ ਗੁਰਪ੍ਰੀਤ ਸਿੰਘ ਮੌਕੇ ਤੋਂ ਫੜਿਆ ਗਿਆ ਵਾ ਵਿਦ ਵੀਡੀਓ। ਮੇਰੇ ਕੈਮਰਿਆਂ ਦੇ ਵਿੱਚ ਸੀਸੀਟੀਵੀ ਫੁਟੇਜ ਮੈਂ ਤੁਹਾਨੂੰ ਦੇ ਦਿੰਨਾ, ਸਾਰੀ ਇਹਦੀ ਆਵਾਜ਼ ਵਿੱਚ ਆ। ਪੁਲਿਸ ਉੱਥੋਂ ਇਹਨਾਂ ਨੇ ਫੜਿਆ, ਉੱਥੋਂ ਇਹਨਾਂ ਨੇ ਫੜ ਕੇ ਇਹਦੇ ਤੇ 751 ਪਰਚਾ ਦੇ ਕੇ ਇਹਨੂੰ ਯਾਨੀ ਅੰਦਰ ਕੀਤਾ। ਤੇ ਉਸ ਤੋਂ ਬਾਅਦ ਫਿਰ ਇਹਦਾ ਪਰਚਾ ਹੋਣ ਤੋਂ ਬਾਅਦ ਫਿਰ ਹਜੇ ਕਾਰਵਾਈ ਚੱਲ ਹੀ ਰਹੀ ਸੀਗੀ ਤੇ ਫਿਰ ਇਹਨੇ ਆਹ ਜਿਹੜਾ ਨਿਹੰਗਾਂ ਦੇ ਨਾਲ ਲਿਆ ਕੇ ਘਰ ਦੇ ਉੱਤੇ ਅਟੈਕ ਕੀਤਾ। ਉਹ ਵੀ ਇਹਨੇ ਐਂ ਸ਼ਾਮ ਦੇ ਟਾਈਮ ਸੀਗਾ ਤੇ ਅਸੀਂ ਤਾਂ ਅਜੇ ਮੈਂ ਆਪਣਾ ਥਾਣੇ ਦੇ ਵਿੱਚ ਹੀ ਆਪਦਾ ਕਾਰਵਾਈ ਕਰਾਉਂਦਾ ਤੁਰਿਆ ਫਿਰਦਾ ਸੀਗਾ ਤੇ ਇਹਨੇ ਘਰ ਦੇ ਉੱਤੇ ਨਿਹੰਗਾਂ ਨੂੰ ਲਿਆ ਕੇ ਅਟੈਕ ਕੀਤਾ। 15 ਤੋਂ 20 ਬੰਦੇ ਸੀਗੇ, ਉਹਨਾਂ ਨੇ ਕੁਝ ਨਹੀਂ ਦੇਖਿਆ, ਸੀਸੀਟੀਵੀ ਭੰਨ ਕੇ ਤੋੜ ਕੇ ਨਾਲ ਲੈ ਗਏ। ਸਿੱਧਾ ਸਿੱਧਾ ਵੀ ਇਹਨਾਂ ਨੇ ਗੁੰਡਾਗਰਦੀ ਕੀਤੀ ਆ ਵੀ ਕਬਜ਼ਾ ਕਰਨ ਦੀ, ਵੀ ਕਬਜ਼ਾ ਅਸੀਂ ਬਾਏ ਕੋਰਟ ਅਸੀਂ ਲੈ ਨਹੀਂ ਸਕਦੇ ਹੈਗੇ, ਵੀ ਜ਼ਬਰਦਸਤੀ ਅਸੀਂ ਘਰ ਦੇ ਉੱਤੇ ਕਬਜ਼ਾ ਕਰ ਲਈਏ ਬਦਮਾਸ਼ੀ ਦੇ ਰਾਹੀਂ। ਤੇ ਉਹ ਵੀ ਟੋਟਲੀ ਇਹਨਾਂ ਨੇ ਉਹਨਾਂ ਦੇ ਬਾਣੇ ਦੇ ਵਿੱਚ ਆ ਕੇ ਜਿੰਨਾ ਮੇਰਾ ਸਮਾਨ ਚੱਕ ਸਕਦੇ ਸੀਗੇ ਸਮਾਨ ਚੱਕ ਕੇ ਲੈ ਗਏ, ਕੀਮਤੀ ਮੇਰਾ ਕੈਸ਼ ਚੱਕ ਕੇ ਲੈ ਗਏ ਤੇ ਘਰ ਦੇ ਉੱਤੇ ਮੇਰੇ ਬੰਦੇ ਦੇ ਸੱਟਾਂ ਵੀ ਮਾਰ ਗਏ। ਉਸ ਤੋਂ ਬਾਅਦ ਅਸੀਂ ਪੁਲਿਸ ਨੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਆ, ਜੋ ਬਣਦੀ ਕਾਰਵਾਈ ਕੀਤੀ ਆ। ਉਹ ਵੀ ਕਹੀ ਜਾਂਦੇ ਆ ਵੀ ਪੁਲਿਸ ਨੇ ਧੱਕਾ ਕੀਤਾ। ਪੁਲਿਸ ਨੇ ਕੋਈ ਧੱਕਾ ਨਹੀਂ ਕੀਤਾ, ਵੀ ਜਦੋਂ ਘਰ ਦੇ ਵਿੱਚ ਹੀ ਆ ਗਏ ਪੁਲਿਸ ਨੇ ਬਣਦੀ ਕਾਰਵਾਈ ਇਹਨਾਂ ਦੇ ਉੱਤੇ ਕੀਤੀ ਆ। ਜਿਹੜੀ ਉਹਦੀ ਵਾਈਫ ਬੋਲ ਰਹੀ ਆ ਵੀ ਮਾਤਾ ਜੀ ਨੂੰ 26 ਲੱਖ 60 ਹਜ਼ਾਰ ਰੁਪਈਆ ਦਿੱਤਾ, ਇੱਕ ਪੈਸਾ ਵੀ ਪ੍ਰੂਫ ਕਰ ਦੇਣ ਮਾਤਾ ਜੀ ਨੂੰ ਦਿੱਤਾ ਵਾ। ਦੇਸ ਰਾਜ ਨੇ ਉਹਨੂੰ ਰਜਿਸਟਰੀ ਕਰਾਈ ਆ, ਜਿਹਨੂੰ ਪਾਵਰ ਆਫ ਅਟਾਰਨੀ ਕਮਲ ਧਾਲੀਵਾਲ ਨੇ ਦਿੱਤੀ ਆ। ਉਹਨਾਂ ਦੇ ਉੱਤੇ ਕਾਰਵਾਈ ਕਰਨ ਨਾ, ਕਿਉਂਕਿ ਸਾਡਾ ਤਾਂ ਆਲਰੇਡੀ ਕਮਲ ਧਾਲੀਵਾਲ ਨਾਲ ਡਿਸਪਿਊਟ ਚੱਲਦਾ ਪਿਆ ਵਾ। ਮਾਤਾ ਜੀ ਨੇ 2023 ਦਾ ਉਹਦੇ ਤੇ ਕੇਸ ਲਾਇਆ ਹੋਇਆ ਵਾ, ਉੱਥੇ USA ਦੇ ਵਿੱਚ ਵੀ ਕੇਸ ਲਾਇਆ ਹੋਇਆ, ਉਹਦੀ ਵੀ ਮੈਂ ਤੁਹਾਨੂੰ ਪੇਪਰ ਡਾਕੂਮੈਂਟ ਪੂਰੀ ਕਰ ਦਿੰਨਾ ਵਾ। ਕਮਲ ਧਾਲੀਵਾਲ ਤੇ ਸ਼ਮਸ਼ੇਰ ਸਿੰਘ ਨਾਲ ਆਲਰੇਡੀ ਮਾਤਾ ਜੀ ਦਾ ਡਿਸਪਿਊਟ ਚੱਲਦਾ ਪਿਆ 2023 ਤੋਂ। ਦੇਸ ਰਾਜ ਨੂੰ, ਉਹਨਾਂ ਨੂੰ ਪੁੱਛਣਾ ਚਾਹੀਦਾ ਦੇਸ ਰਾਜ ਨੂੰ ਜਿਹਨੇ ਰਜਿਸਟਰੀ ਕਰਾਈ ਆ ਵੀ ਕਿਵੇਂ ਰਜਿਸਟਰੀ ਕਰਵਾਤੀ ਤੂੰ ਜਾਅਲੀ, ਇਸ ਘਰ ਦੇ ਉੱਤੇ ਸਟੇ ਲੱਗੀ ਹੋਈ ਆ। ਉਹਨਾਂ ਨੂੰ ਪੁੱਛਣਾ ਚਾਹੀਦਾ, ਨਾ ਕਿ ਬਲਬੀਰ ਕੌਰ ਨੂੰ। ਸਾਨੂੰ ਤਾਂ ਇਸ ਚੀਜ਼ ਬਾਰੇ ਕੋਈ ਨੌਲੇਜ ਹੀ ਨਹੀਂ ਹੈਗੀ। ਅਸੀਂ ਆਪਦੇ ਘਰ ਦਾ, ਸਾਨੂੰ ਜਦੋਂ ਪਤਾ ਲੱਗਿਆ ਵੀ ਮਾਤਾ ਜੀ ਦੀ ਜ਼ਮੀਨ ਵਿਕ ਗਈ, ਅਸੀਂ ਘਰ ਦੇ ਉੱਤੇ ਸਟੇ ਲੈ ਲਿਆ ਵੀ ਕੱਲ੍ਹ ਨੂੰ ਘਰ ਵੀ ਵੇਚ ਨਾ ਦਵੇ। ਤੇ ਉਹ ਝੂਠਾ ਇਲਜ਼ਾਮ ਸਾਡੇ ਤੇ ਲਾਈ ਜਾਂਦੇ ਆ। ਟੋਟਲੀ ਕੋਈ ਵੀ ਇਹਦੇ ਵਿੱਚ ਨਹੀਂ ਹੈ, ਸਰਾਸਰ ਝੂਠ ਬੋਲਦੇ ਆ। ਵਿਦ ਪ੍ਰੂਫ ਸਾਡੇ ਕੋਲੇ ਇੱਕ ਇੱਕ ਹੈਗਾ ਵਾ ਵੀ ਉਹ ਸਰਾਸਰ ਝੂਠ ਬੋਲ ਰਹੇ ਆ। ਕੋਰਟ ਦੇ ਵਿੱਚ ਉਹਨਾਂ ਨੇ ਇੱਕ ਡਿਫਰੈਂਟ ਸਟੋਰੀ ਮੇਰੇ ਤੇ ਕੇਸ ਲਾਇਆ, ਜਿਹੜੀ ਇਹ ਪ੍ਰੈਸ ਕਾਨਫਰੰਸ ਕਰ ਰਹੇ ਆ ਉਹ ਬਿਲਕੁਲ ਹੀ ਡਿਫਰੈਂਟ ਸਟੋਰੀ ਕਹਿ ਰਹੇ ਆ। ਉਹਦੇ ਵਿੱਚ 1% ਵੀ ਸੱਚ ਨਹੀਂ ਹੈਗਾ, ਕਿਉਂਕਿ ਪੁਲਿਸ ਨੇ ਸਾਰਾ ਕੁਝ ਮੌਕੇ ਤੋਂ ਫੜਿਆ ਗਿਆ ਵਾ। ਦੋਨੇ ਵਾਰੀ, ਇੱਕ ਵਾਰੀ ਨਹੀਂ, ਦੋਨੇ ਵਾਰੀ ਮੌਕੇ ਤੋਂ ਫੜ ਕੇ ਪੁਲਿਸ ਨੇ ਇਹਦੇ ਉੱਤੇ ਕਾਰਵਾਈ ਕੀਤੀ ਆ, ਜੋ ਵੀ ਕੀਤੀ ਆ।
ਹੁਣ ਉਹਦੇ ਵਿੱਚ ਕੀ ਧਾਰਾਂ ਕਿਹੜੀਆਂ ਲੱਗੀਆਂ, ਜਿਹੜਾ ਤੁਸੀਂ ਦੱਸਦੇ ਮੈਂ ਸੱਟਾਂ ਵੀ ਲੱਗੀਆਂ ਬੰਦੇ ਦੇ?
ਹਾਂਜੀ।
ਉਹਦੇ ਤੇ ਸੱਟਾਂ ਕਿੰਨੀਆਂ ਕੁ ਸੱਟਾਂ ਹੈਗੀਆਂ ਉਹਦੇ?
ਸੱਟਾਂ ਉਹਦੇ ਜ਼ਿਆਦਾ ਸੱਟਾਂ ਜ਼ਿਆਦਾ ਲੱਗੀਆਂ ਨੇ ਉਹਦੇ ਤੇ, ਜਿੰਨਾ 452 ਲੱਗੀ ਆ, 23 24 I think ਲੱਗੀ ਆ, ਉਹਦੀ ਹਜੇ ਵਾਧਾ ਹੋ ਜਾਣਾ ਵਾ ਤੇ ਉਹ ਮੈਨੂੰ ਹਜੇ ਪਤਾ ਨਹੀਂ ਹੈਗਾ, ਅੱਜ ਕੱਲ ਦੇ ਵਿੱਚ ਹੋ ਜਾਣਾ ਸੱਟਾਂ, ਉਹ ਵੀ ਆ ਚੁੱਕੀ ਆ ਰਿਪੋਰਟ।
ਕਿਹਦੀ ਕਿਹਦੀ ਹੈ?
ਤੇ ਪਹਿਲਾਂ ਜਿਹੜੀ ਇਹਦੇ ਤੇ 751 ਹੋਈ ਆ, ਉਹਦੀ ਵੀ ਜ਼ਮਾਨਤ ਇਹਦੀ ਜ਼ਬਤ ਹੋਊਗੀ, ਕਿਉਂਕਿ 751 ਪਹਿਲਾਂ ਵਾਰਨਿੰਗ ਦੇਤੀ ਸੀਗੀ ਵੀ ਦੁਬਾਰਾ ਨਾ ਆਇਓ, ਇਹ ਚੀਜ਼ ਉਹਨੇ ਦੁਬਾਰਾ ਕੀਤੀ ਆ।
ਇੱਕ ਕਹਿ ਰਹੇ ਆ ਤੁਸੀਂ ਸਮਾਨ ਚੱਕ ਲਿਆ, ਕਿੰਨੇ ਦਾ ਨੁਕਸਾਨ ਹੋ ਚੁੱਕਿਆ ਹੁਣ?
ਸਰ, ਮੇਰਾ ਨੁਕਸਾਨ $3500 ਤਾਂ ਮੇਰੇ ਕੈਨੇਡੀਅਨ ਡਾਲਰ ਸੀਗੇ ਤੇ 75 ਤੋਂ 80 ਹਜ਼ਾਰ ਰੁਪਿਆ ਮੇਰਾ ਇੰਡੀਅਨ ਕਰੰਸੀ ਸੀਗੀ। ਬਾਕੀ ਜਿਹੜਾ ਸਮਾਨ ਘਰੋਂ ਚੱਕ ਕੇ ਲੈ ਕੇ ਗਿਆ, ਉਹਦਾ ਕੋਈ ਹਿਸਾਬ ਵੀ ਚੀਜ਼ਾਂ ਮੇਰੀਆਂ ਐਨਕਾਂ, ਮੇਰੀ ਘੜੀ, ਹੁਗੋ ਬੌਸ ਦੀ ਵਾਚ ਲੈ ਗਏ, ਘੜੀ ਮੇਰੀਆਂ ਵਰਸਾਚੇ ਦੀਆਂ ਮੇਰੀਆਂ ਘੜੀਆਂ ਸੀਗੀਆਂ, ਐਨਕਾਂ ਸੀਗੀਆਂ ਤੇ ਹੋਰ ਮੇਰਾ ਸਮਾਨ ਕੀਮਤੀ ਬਹੁਤ ਚੀਜ਼ਾਂ, ਮੇਰੇ ਡਾਕੂਮੈਂਟੇਸ਼ਨ ਚੱਕ ਕੇ ਲੈ ਗਏ, ਮੇਰੀਆਂ ਚੈੱਕ ਬੁੱਕਾਂ ਚੱਕ ਕੇ ਲੈ ਗਏ। ਉਹ ਹੌਲੀ ਹੌਲੀ ਮੈਨੂੰ ਪਤਾ ਲੱਗ ਰਿਹਾ ਕਿਵੇਂ ਕਿਵੇਂ ਜਿਹੜੀਆਂ ਚੀਜ਼ ਦੀਆਂ ਚੀਜ਼ਾਂ ਮੈਂ ਲੱਭ ਰਿਹਾ ਵਾਂ।
ਪ੍ਰਸ਼ਾਸਨ ਨੇ ਕੁਝ ਕੀ ਰੋਲ, ਪ੍ਰਸ਼ਾਸਨ ਦਾ ਕੀ ਰੋਲ ਹੈ ਹੁਣ ਤੱਕ?
ਪ੍ਰਸ਼ਾਸਨ ਦਾ ਰੋਲ ਇਹ ਆ, ਜੋ ਬਣਦੀ ਕਾਰਵਾਈ ਉਹਨਾਂ ਨੇ ਹੁਣ ਤੱਕ ਪ੍ਰੋਪਰਲੀ ਕੀਤੀ ਆ ਵੀ ਜੋ, ਕਿਉਂਕਿ ਉਹਨਾਂ ਨੇ ਸ਼ਰੇਆਮ ਗੁੰਡਾਗਰਦੀ ਕੀਤੀ ਆ, ਸ਼ਰੇਆਮ ਉਹਨਾਂ ਨੇ ਉਹ ਚੀਜ਼ਾਂ ਕੀਤੀਆਂ, ਵੀਡੀਓ ਉਹਨਾਂ ਦਾ ਵਿਦ ਪ੍ਰੂਫ ਸਾਡੇ ਕੋਲੇ ਆ, ਜੋ ਬਣਦੀ ਕਾਰਵਾਈ ਉਹਨਾਂ ਨੇ ਹੁਣ ਤੱਕ ਕੀਤੀ ਆ ਉਹਨਾਂ ਤੇ।
ਸੀਸੀਟੀਵੀ ਕੈਮਰੇ ਦੀ ਫੁਟੇਜ ਲਈ ਤੁਹਾਡੇ ਕੋਲ?
ਹਾਂਜੀ, ਪੁਲਿਸ ਨੇ ਆ ਕੇ ਸੀਸੀਟੀਵੀ ਕੈਮਰੇ ਦੀ ਫੁਟੇਜ ਅਵੇਲੇਬਲ ਕਰਵਾਈ ਆ। ਜਿਹੜੀ ਫੁਟੇਜ ਤੁਹਾਨੂੰ ਦੇ ਰਿਹਾ ਵਾਂ ਮੈਂ, ਇਹ ਪੁਲਿਸ ਨੇ ਸਾਨੂੰ ਅਵੇਲੇਬਲ ਕਰਾਈ।
ਜਿਹੜੀ ਵੀਡੀਓ ਕਹਿ ਰਹੇ ਹੋ, ਮਤਲਬ ਤੁਹਾਡੇ ਹੱਕ ਦੀ ਨਹੀਂ ਹੈਗੀ ਜਿਹੜੀ ਤੁਹਾਡੇ ਲੇਡੀਜ਼ ਨੇ ਕੀਤੀ ਬਾਈ?
ਹਾਂਜੀ, ਉਹ ਬਿਲਕੁਲ ਟੋਟਲੀ ਝੂਠ ਬੋਲ ਰਹੀ ਆ। ਇੱਕ ਵੀ ਚੀਜ਼ ਉਹਦੇ ਚ ਸਾਬਤ ਕਰ ਦੇਣ, ਕਿਉਂਕਿ ਕੋਈ ਵੀ ਆ ਕਰ ਦੇਣ, ਕਿਉਂਕਿ ਕੋਈ ਵੀ ਆ ਕੋਠੀ ਲੈਣ ਲੱਗੇ ਬੰਦਾ ਘਰੇ 26 ਲੱਖ ਰੁਪਈਆ ਕਿਸੇ ਨੂੰ ਪੈਸੇ ਫੜਾਉਂਦਾ ਵਾ, ਉਹਦਾ ਕੋਈ ਪ੍ਰੂਫ ਤਾਂ ਹੋਣਾ ਚਾਹੀਦਾ। ਇੱਕ ਵੀ ਪ੍ਰੂਫ ਦੇ ਦੇਣ 26 ਲੱਖ ਵਿੱਚ। ਤਾਂ ਉਹ ਪਹਿਲਾਂ ਕਹਿ ਰਹੇ ਸੀ ਕਿ ਉਹਨਾਂ ਨੇ ਸਟੋਰੀ ਬਣਾਈ ਆ ਵੀ ਉਹਦਾ ਗੁਰਪ੍ਰੀਤ ਹਸਬੈਂਡ ਉਹਦਾ ਕਹਿ ਰਿਹਾ ਵਾ, ਸਾਡੇ ਕੋਲ ਵਿਦ ਪ੍ਰੂਫ ਆ, ਉਹਦਾ ਹਸਬੈਂਡ ਕਹਿ ਰਿਹਾ ਵਾ ਵੀ ਅਸੀਂ ਬਾਹਰੋਂ ਤੇ $30,000 ਮੇਰੇ ਫਾਦਰ ਨੇ ਉੱਥੋਂ ਕਮਲ ਤੋਂ ਲੈਣੇ ਸੀਗੇ, ਉਹ ਸਾਨੂੰ ਕੋਠੀ ਲਿਖਾ ਗਿਆ। ਤੇ ਇਹਦੀ ਵਾਈਫ ਕਹਿ ਰਹੀ ਆ ਅਸੀਂ 26 ਲੱਖ 60 ਹਜ਼ਾਰ ਰੁਪਈਆ ਕੈਸ਼ ਦਿੱਤਾ। ਪਹਿਲਾਂ ਤਾਂ ਇਹ ਆਪ ਦੇਖਣ ਆਪਸ ਦੇ ਵਿੱਚ ਗੱਲ ਕਰਕੇ ਵੀ ਕਿਹਦੀ ਗੱਲ ਸੱਚ ਆ।
ਕਬਜ਼ਦਾਰ ਤੁਸੀਂ ਆ?
ਹਾਂਜੀ।
ਹੁਣ ਕੀ ਮੰਗ ਮੰਗ ਕੀ ਕਰਦੇ?
ਮਾਤਾ ਜੀ ਆ। ਮੰਗ ਇਹੀ ਕਰਦੇ ਆ ਵੀ ਇਹਦੇ ਤੇ ਪ੍ਰੋਪਰ ਜੋ ਸੱਚ ਆ, ਸੱਚ ਦੇ ਆਧਾਰ ਤੇ ਤੇ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਮੈਂ ਹੁਣ ਸਿਕਿਉਰਿਟੀ ਗਨਮੈਨ ਲੈ ਕੇ ਨਾਲ ਰੱਖ ਰਿਹਾ ਵਾਂ ਵੀ ਕਿਉਂਕਿ ਮੈਨੂੰ ਖਤਰਾ ਵਾ, ਮੇਰੀ ਜਾਨ ਨੂੰ ਖਤਰਾ, ਮਾਤਾ ਜੀ ਦੀ ਜਾਨ ਨੂੰ ਖਤਰਾ ਵਾ। ਅਸੀਂ ਇਕੱਲੇ ਰਹਿ ਰਹੇ ਆ ਇੱਥੇ। ਜਿਵੇਂ ਉਹਨਾਂ ਨੇ 20 ਬੰਦਿਆਂ ਨੇ ਆ ਕੇ ਅਟੈਕ ਕੀਤਾ, ਬਾਹਰ ਅੰਦਰ ਮੇਰੇ ਤੇ ਅਟੈਕ ਹੋ ਗਿਆ, ਇਹ ਜ਼ਿੰਮੇਵਾਰ ਆ। ਮੇਰੇ ਤੇ, ਮਾਤਾ ਤੇ, ਸਾਡੇ ਤੇ, ਕਿਸੇ ਤੇ ਵੀ ਮਾੜਾ ਜਿਹਾ ਖਰੋਚ ਵੀ ਆਉਂਦਾ ਵਾ, ਗੁਰਪ੍ਰੀਤ ਸਿੰਘ, ਗੁਰਪ੍ਰੀਤ ਦੀ ਵਿਦ ਵਾਈਫ, ਜਿਹੜੇ ਨਾਲ ਨਿਹੰਗ ਲੈ ਕੇ ਆਏ ਆ ਉਹ, ਕਮਲ ਧਾਲੀਵਾਲ, ਸ਼ਮਸ਼ੇਰ ਧਾਲੀਵਾਲ, ਕਮਲ ਧਾਲੀਵਾਲ ਸਾਰਾ ਕਰਤਾ ਧਰਤਾ ਕਮਲ ਧਾਲੀਵਾਲ ਆ। ਉਹ ਉੱਥੋਂ ਬੈਠ ਕੇ ਉਹਨੇ ਉਦਣ ਕਾਲਾਂ ਕੀਤੀਆਂ ਨੇ। ਉਹ ਮਾਸਟਰਮਾਈਂਡ ਉਹ ਆ, ਸਾਜ਼ਿਸ਼ ਸਾਰੀ ਉਹ ਰਚ ਰਿਹਾ ਵਾ, ਕਿਉਂਕਿ ਗੁਰਪ੍ਰੀਤ ਦੇ ਮੂੰਹ ਚੋਂ ਵਰਡਿੰਗ ਆ, ਮੈਨੂੰ ਕੁਝ ਨਹੀਂ ਪਤਾ, ਇਹ ਸਾਰਾ ਕੁਝ ਕਮਲ ਧਾਲੀਵਾਲ ਨੇ ਫੋਨ ਕਰਾ ਕੇ ਨਿਹੰਗ ਸਿੰਘ ਭੇਜੇ ਆ। ਕਹਿ ਰਿਹਾ ਕਮਲ ਧਾਲੀਵਾਲ ਆ, ਆਪਣੀ ਸਕੀ ਭੈਣ ਨੂੰ ਇਹ ਬੰਦਾ ਮੈਸੇਜ ਕਰ ਰਿਹਾ ਵਾ। ਆ ਮੈਸੇਜ ਮੈਂ ਤੁਹਾਨੂੰ ਦੇ ਰਿਹਾ ਵਾਂ। ਕੋਈ ਬੰਦਾ ਆਪਣੀ ਸਕੀ ਭੈਣ ਨੂੰ ਆ ਮੈਸੇਜ ਕਰ ਸਕਦਾ ਵਾ? ਮੈਂ ਬੋਲ ਕੇ ਨਹੀਂ ਦੱਸ ਸਕਦਾ, ਮੈਂ ਵਿਦ ਤੁਹਾਡੇ ਤੁਹਾਨੂੰ ਦੇ ਦਿੰਨਾ, ਇਹ ਪਲੀਜ਼ ਵਿੱਚ ਨਾਲ ਅਟੈਚ ਕਰ ਦਿਓ। ਕਮਲ ਧਾਲੀਵਾਲ ਆਪਣੀ ਸਕੀ ਭੈਣ ਨੂੰ ਆ ਮੈਸੇਜ ਕਰ ਰਿਹਾ ਵਾ, ਇਹ ਪਲੀਜ਼ ਨਾਲ ਵਿੱਚ ਅਟੈਚ ਕਰ ਦਿਓ। ਤੇ ਦੁਨੀਆ ਨੂੰ ਨਾ ਮੈਂ ਦਿਖਾਉਣਾ ਚਾਹੁੰਦਾ ਵਾਂ, ਜੋ ਕਮਲ ਧਾਲੀਵਾਲ ਬਣ ਰਿਹਾ ਵਾ, ਉਹ ਆਪਦੀ ਸਕੀ ਭੈਣ ਨੂੰ ਤੇ ਆਪਦੀ ਮਾਂ ਨੂੰ ਆਹ ਵਰਡਿੰਗ ਯੂਜ਼ ਕਰਦਾ ਪਿਆ ਵਾ। ਇਹ ਪਲੀਜ਼ ਦੇਖਿਆ ਜਾਵੇ, ਕੋਈ ਭਰਾ ਆਪਦੀ ਭੈਣ ਨੂੰ ਆਹ ਵਰਡਿੰਗ ਯੂਜ਼ ਨਹੀਂ ਕਰ ਸਕਦਾ ਹੈਗਾ ਜੋ ਕਮਲ ਧਾਲੀਵਾਲ ਕਰ ਰਿਹਾ ਵਾ। ਅਮਨ ਧਾਲੀਵਾਲ ਤੇ ਬਲਬੀਰ ਕੌਰ ਨੂੰ ਉਹ ਯੂਜ਼ ਕਰ ਰਿਹਾ ਵਾ। ਮੈਂ ਵਰਡਿੰਗ ਆਪਦੇ ਮੂੰਹ ਚੋਂ ਨਹੀਂ ਉਹ ਰਿਪੀਟ ਕਰ ਸਕਦਾ, ਇਹ ਸਿਰਫ ਮੈਂ ਤੁਹਾਨੂੰ ਦੇ ਦਿੰਨਾ, ਇਹ ਤੁਸੀਂ ਨਾਲ ਚਲਵਾ ਦਿਓ।